ਦੇਖੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਬੇਨਤੀ ਹੈ ਕਿ ਆਪਾਂ ਪਾਣੀ ਨੂੰ ਤੇ ਹਵਾ ਨੂੰ ਬਚਾਈਏ, ਇਹ ਆਪਣੀ ਜ਼ਿੰਮੇਵਾਰੀ ਹੈ। ਆਪਾਂ ਨੂੰ ਪਾਣੀ ਦੀ ਵੀ ਜ਼ਰੂਰਤ ਹੈ। ਚੰਗਾ ਪਾਣੀ ਸਰੀਰ ਦੇ ਅੰਦਰ ਆਪਣੇ ਜਾਊਗਾ, ਬਿਮਾਰੀਆਂ ਤੋਂ ਬਚੇ ਰਵਾਂਗੇ, ਤੰਦਰੁਸਤ ਰਵਾਂਗੇ। ਚੰਗੀ ਆਕਸੀਜਨ ਆਪਣੇ ਸਰੀਰ ਦੇ ਅੰਦਰ ਜਾਊਗੀ, ਆਪਣਾ ਦਿਲ ਸਾਫ਼ ਰਹੂਗਾ, ਉਹਦਾ ਸੰਚਾਰ ਹੈ ਜਿਹੜਾ ਸਹੀ ਹੋਊਗਾ। ਸੋ ਇਹ ਜਿਹੜਾ ਧੂੰਆਂ ਜਾ ਰਿਹਾ, ਇਹ ਆਪਾਂ ਨੂੰ ਪਤਾ ਹੁੰਦਿਆਂ ਵੀ ਅਸੀਂ ਇਹ ਧੂੰਆਂ ਕਰਦੇ ਹਾਂ ਕਿਸੇ ਵੀ ਕਾਰਨ। ਆਪਾਂ ਨੂੰ ਪਤਾ ਹੁੰਦਾ ਵੀ ਇਹ ਧੂੰਆਂ ਹਵਾ ਦੇ ਵਿੱਚ ਰਲੂਗਾ, ਹਵਾ ਚੋਂ ਅਸੀਂ ਸਾਹ ਲੈਣਾ ਹੈ, ਦਰੱਖਤਾਂ ਨੇ ਸਾਨੂੰ, ਰੁੱਖਾਂ ਨੇ ਆਕਸੀਜਨ ਦੇਣੀ ਹੈ। ਸੋ ਜੇ ਆਪਾਂ ਧਿਆਨ ਰੱਖਾਂਗੇ ਤਾਂ ਹੀ ਆਪਾਂ ਅੱਗੇ ਜਿਹੜੀਆਂ ਫੈਕਟਰੀਆਂ, ਜਿਹੜੀਆਂ ਕੰਪਨੀਆਂ, ਜਿਹੜੀਆਂ ਕਿ ਗੰਦਾ ਪਾਣੀ ਸ਼ੁੱਧ ਪਾਣੀ ਦੇ ਵਿੱਚ ਛੱਡਦੀਆਂ, ਕੈਮੀਕਲ ਵਾਲਾ ਪਾਣੀ ਸ਼ੁੱਧ ਪਾਣੀ ਵਿੱਚ ਛੱਡਦੀਆਂ, ਪ੍ਰਦੂਸ਼ਿਤ ਹਵਾ ਦੇ ਵਿੱਚ ਉਹਦਾ ਧੂੰਆਂ ਰਲਦਾ, ਉਹ ਕੰਪਨੀਆਂ ਨੂੰ, ਉਹ ਫੈਕਟਰੀਆਂ ਨੂੰ ਜਿਹੜੀਆਂ ਕਿਤੇ ਪੰਜਾਬ ਭਰ ਦੇ ਵਿੱਚ ਚੱਲਦੀਆਂ, ਉਹਨਾਂ ਨੂੰ ਆਪਾਂ ਤਾਂ ਹੀ ਕਹਿ ਸਕਾਂਗੇ ਦੋਸਤੋ, ਜੇ ਆਪਾਂ ਖੁਦ ਜੇ ਆਪਾਂ ਮੁਖਤਿਆਰ ਹੋ ਕੇ, ਖੁਦ ਜੇ ਆਪਾਂ ਇਹ ਕੰਮ ਨਾ ਕਰਾਂਗੇ, ਤਾਂ ਆਪਾਂ ਤਾਂ ਹੀ ਵੀਰੋ ਕਹਿ ਸਕਦੇ ਹਾਂ ਉਹਨਾਂ ਨੂੰ ਵੀ ਤੁਸੀਂ ਭਾਈ ਇਹ ਕੰਮ ਨਾ ਕਰੋ। ਹੁਣ ਦੇਖੋ, ਇਹ ਧੂੰਆਂ ਜਿਹੜਾ ਆਪਾਂ ਨੂੰ ਪਤਾ ਹੁੰਦਾ, ਪਤਾ ਵੀ ਆਪਾਂ ਨੂੰ, ਹੈ ਨਾ, ਫਿਰ ਵੀ ਆਪਾਂ ਇਹ ਵਾਤਾਵਰਨ ਨੂੰ ਦੂਸ਼ਿਤ ਕਰਨ ਦੇ ਵਿੱਚ ਆਪਦਾ ਪੂਰਾ, ਮਤਲਬ ਯਾਨੀ ਕਿ ਅੱਡੀ ਚੋਟੀ ਦਾ ਜ਼ੋਰ ਕਹਿ ਸਕਦੇ ਆਪਾਂ ਵੀ ਲਾ ਰਹੇ ਹਾਂ। ਬੇਨਤੀ ਹੈ ਭਰਾਵੋ ਕਿ ਇਹ ਨਾ ਕਰੋ। ਅਗਰ ਤੁਸੀਂ ਕਰਦੇ ਹੋ ਤਾਂ ਫਿਰ ਤੁਸੀਂ ਦੂਸਰਿਆਂ ਨੂੰ ਉਲਾਂਭਾ ਨਹੀਂ ਦੇ ਸਕਦੇ।
ਸੋ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਸ਼ੁੱਧ ਪਾਣੀ, ਸ਼ੁੱਧ ਹਵਾ ਦੇਈਏ। ਆਪਾਂ ਮਿਲ ਜੁਲ ਕੇ ਪੰਜਾਬ ਨੂੰ ਇੱਕ ਵਧੀਆ ਹਵਾ, ਪਾਣੀ, ਦੁੱਧਾਂ ਵਾਲਾ, ਬੱਚਿਆਂ ਦੀਆਂ ਦੁੱਧਾਂ ਵਾਲਾ ਪੰਜਾਬ ਬਣਾਈਏ। ਤੇ ਇੱਕ ਨਵੀਂ, ਮਤਲਬ ਯਾਨੀ ਕਿ ਨਵੀਂ ਉਲੀਕ, ਨਵੀਂ ਉਲੀਕ ਖਿੱਚੀਏ। ਜੋ ਪੰਜਾਬ ਸਾਡਾ ਪਹਿਲਾਂ ਸੀ, ਜੋ ਪੰਜਾਬ ਸਾਡਾ ਪਹਿਲਾਂ ਸੀ, ਉਹੀ ਪੰਜਾਬ ਨੂੰ ਮੁੜ ਅਸੀਂ ਵਾਪਸ ਲੈ ਕੇ ਆਈਏ। ਬਾਕੀ ਆ ਜੰਗ ਯੁੱਧ ਚੱਲ ਰਿਹਾ ਜਿਹੜਾ, ਬਹੁਤ ਸਾਰਾ ਆਪਾਂ ਨੂੰ ਹੁਣ ਪਤਾ ਲੱਗਿਆ ਵੀ ਯਾਰ ਜਿਹੜੀ ਪੰਜਾਬੀ ਹੈ, ਉਹ ਤਾਂ ਸਾਰੀ ਪਈ ਪਾਕਿਸਤਾਨ 'ਚ, ਠੀਕ ਹੈ ਨਾ, ਲਾਹੌਰ ਦੇ ਵਿੱਚ ਪਈ ਹੈ। ਉੱਥੋਂ ਦੇ ਲੋਕਾਂ ਦੇ ਤੁਸੀਂ ਸੁਣੋਗੇ ਠੇਠ ਪੰਜਾਬੀ, ਪਿਓਰ ਪੰਜਾਬੀ ਉੱਥੇ, ਆਪਣਾ ਵਿਰਸਾ ਸਾਰਾ ਉੱਥੇ, ਚੜ੍ਹਦਾ ਤੇ ਲਹਿੰਦਾ ਉਹ ਆਪਣੇ ਹੀ ਆ। ਸੋ ਆਪਾਂ ਹਰ ਇੱਕ ਦੇਸ਼ ਦੀ ਤੰਦਰੁਸਤੀ ਮੰਗਦੇ ਆ, ਪੰਜਾਬ ਹਰ ਇੱਕ ਦੇਸ਼ ਦੀ ਤੰਦਰੁਸਤੀ ਮੰਗਦਾ, ਹਰ ਇੱਕ ਦੇਸ਼ ਦੀ ਤੰਦਰੁਸਤੀ ਮੰਗਣ ਵਾਲਾ ਹੈ ਪੰਜਾਬ। ਕਿਤੇ ਕੋਈ ਦੁੱਖ ਹੁੰਦਾ ਹੈ, ਕੋਈ ਤਕਲੀਫ ਹੁੰਦੀ ਹੈ, ਤਾਂ ਪੰਜਾਬ ਦੇ ਸਾਡੇ ਨੌਜਵਾਨ ਆ ਜਿਹੜੇ ਗੱਭਰੂ, ਉਹ ਜਾ ਕੇ ਖੜ੍ਹਦੇ ਆ ਉੱਥੇ। ਚਾਹੇ ਕਿਸੇ ਨੂੰ ਮਰ੍ਹਮ ਪੱਟੀ ਕਰਨੀ ਹੋਵੇ, ਚਾਹੇ ਕਿਸੇ ਨੂੰ ਕੋਈ ਭੁੱਖਾ ਹੋਵੇ, ਚਾਹੇ ਕੋਈ ਪਿਆਸਾ ਹੋਵੇ। ਸੋ ਆਪਾਂ ਮੁੜ ਵਾਪਸ ਉਹ ਪੰਜਾਬ ਦੇ ਵਸਨੀਕ ਬਣੀਏ, ਮੁੜ ਉਹ ਵਾਪਸ ਲਿਆਈਏ ਪੰਜਾਬ ਨੂੰ, ਮੁੜ ਉਸ ਲੀਹਾਂ ਤੇ ਖੜ੍ਹਾ ਕਰੀਏ ਪੰਜਾਬ ਨੂੰ, ਮੁੜ ਨੌਜਵਾਨ ਪੀੜ੍ਹੀ ਨੂੰ ਆਪਾਂ ਦੱਸੀਏ ਕਿ ਪਹਿਲਾਂ ਆਹ ਪੰਜਾਬ ਹੁੰਦਾ ਸੀ। ਅਸੀਂ ਇਕੱਲੀਆਂ ਵੀਡੀਓ 'ਚ ਨਹੀਂ ਦੇਖਣਾ, ਇਕੱਲੀਆਂ ਵੀਡੀਓ 'ਚ ਨਹੀਂ ਦੇਖਣਾ, ਇਕੱਲੀਆਂ ਫਿਲਮਾਂ 'ਚ ਨਹੀਂ ਦੇਖਣਾ। ਫਿਲਮਾਂ ਵਾਲਿਆਂ ਨੇ ਤਾਂ ਪੈਸੇ ਕਮਾਉਣੇ ਆ। ਅਸੀਂ ਆਪਦੀ ਕਿਰਤ ਕਰੀਏ। ਖੇਤੀ ਤੋਂ ਲਾਹੇਦਾਰ ਧੰਦਾ ਹੋਰ ਕੋਈ ਨਹੀਂ ਹੈ। ਬਹੁਤ ਵਧੀਆ, ਆਪਾਂ ਜੋ ਮਰਜ਼ੀ ਉਪਜ ਪੈਦਾ ਕਰ ਲਈਏ, ਬਾਹਰਲੇ ਦੇਸ਼ਾਂ ਨਾਲ ਕੰਟੈਕਟ ਕਰ ਲਈਏ। ਕਿੰਨੇ ਲੋਕ ਆਪਣੇ ਬਾਹਰ ਹੈ, ਉਹਨਾਂ ਨਾਲ ਕੰਟੈਕਟ ਕਰਕੇ ਆਪਾਂ ਉਹ ਅਨਾਜ ਬੀਜ ਕੇ ਆਪਣੀਆਂ ਜ਼ਮੀਨਾਂ ਦੇ ਵਿੱਚ ਆਪਾਂ ਕਿੰਨਾ ਮੁਨਾਫਾ ਖੱਟ ਸਕਦੇ ਹਾਂ।
ਰਹੀ ਗੱਲ ਪ੍ਰਵਾਸੀਆਂ ਦੀ, ਉਹ ਵੀ ਕਰ ਲਈਏ ਕਿ ਭਾਈ ਪ੍ਰਵਾਸੀ, ਗੱਲ ਇਹ ਹੈ ਵੀ ਪ੍ਰਵਾਸੀ ਜਿਹੜਾ ਭਾਈਚਾਰਾ ਹੈ, ਉਹ ਚਾਹੇ ਬਿਹਾਰ ਤੋਂ ਆਉਂਦਾ ਹੈ, ਚਾਹੇ ਉਹ ਯੂਪੀ ਤੋਂ ਆਉਂਦਾ ਹੈ। ਇਹ ਭਾਈ ਹੁਣ ਗੱਲ ਇਹ ਹੈ ਵੀ ਪੰਜਾਬੀ ਤਾਂ ਹਰੇਕ ਨੂੰ ਕਹਿ ਦਿੰਦੇ ਆ ਵੀ ਜੀ ਆਇਆਂ, ਆਓ ਭਾਈ, ਇਹ ਆਪਣੇ ਖੂਨ 'ਚ ਹੈ। ਹੁਣ ਕੰਡੇ ਤਾਂ ਆਪਾਂ ਹੀ ਬੀਜੇ ਆ ਤੇ ਆਪਾਂ ਨੂੰ ਹੀ ਚੁਗਣੇ ਪੈਣੇ ਆ। ਸੋ ਪ੍ਰਵਾਸੀ ਬਿਹਾਰ ਤੋਂ, ਯੂਪੀ ਤੋਂ ਜੋ ਆਉਂਦੇ ਆ ਭਾਈਚਾਰਾ, ਕੋਸ਼ਿਸ਼ ਕਰੀਏ ਵੀ ਆਪਾਂ ਆਪ ਖੁਦ ਕੰਮ ਕਰੀਏ। ਉਹ ਇੱਥੇ ਆਪਣੀ ਕਾਰਾਗਰੀ ਸਿੱਖ ਕੇ ਨਾ ਤੇ ਆਪਣੇ ਤੇ ਹੀ ਮਤਲਬ ਯਾਨੀ ਕਿ ਹੁਣ ਤੁਸੀਂ ਕਿਤੇ ਹੀ ਦੇਖ ਲਓ, ਹਰ ਇੱਕ ਕੋਈ ਵੀ ਕਾਰੋਬਾਰ ਦੇਖ ਲਓ, ਉੱਥੇ ਜ਼ਿਆਦਾਤਰ ਹੈ ਮਤਲਬ ਯਾਨੀ ਕਿ ਪ੍ਰਵਾਸੀ ਕੰਮ ਕਰ ਰਹੇ ਆ, ਜਿਹਨਾਂ ਨੂੰ ਆਪਾਂ ਬਿਹਾਰੀ ਕਹਿ ਦਿੰਦੇ ਹਾਂ, ਯੂਪੀ ਵਾਲੇ ਕਹਿ ਦਿੰਦੇ ਆ। ਤੇ ਸਿੱਧੇ ਮੂੰਹ ਦੋਸਤੋ ਗੱਲ ਨਹੀਂ ਕਰਦੇ ਉਹ। ਤੁਸੀਂ ਗੱਲ ਕਰਕੇ ਦੇਖ ਲਓ ਉਹਨਾਂ ਨਾਲ, ਸਿੱਧੇ ਮੂੰਹ ਨਹੀਂ ਗੱਲ ਕਰਦੇ। ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਵੋਟ ਕਾਰਡ ਬਣਾ ਤੇ, ਆਧਾਰ ਕਾਰਡ ਬਣਾ ਤੇ, ਬੈਂਕਾਂ 'ਚ ਖਾਤੇ ਖੁਲਵਾ ਤੇ ਰਾਜਨੀਤਿਕ ਪਾਰਟੀਆਂ ਨੇ, ਫ੍ਰੀ ਘਰ ਪਾ ਕੇ ਦੇਤੇ ਰਾਜਨੀਤਿਕ ਪਾਰਟੀਆਂ ਨੇ। ਆਪਣੀਆਂ ਵੋਟਾਂ ਤੋਂ ਉਹਨਾਂ ਨੇ ਕੀ ਲੈਣਾ? ਅਸੀਂ ਉਹਨਾਂ ਨੂੰ ਕਹਿੰਦੇ ਤਰਸ ਦੀ ਹਾਲਤ ਤੇ ਅਸੀਂ ਕਹਿੰਦੇ ਕੋਈ ਗੱਲ ਨਹੀਂ ਯਾਰ, ਕੋਈ ਨਹੀਂ ਭਈਆ, ਠੀਕ ਹੈ ਨਾ? ਸੋ ਇਹ ਕੰਡੇ ਅਸੀਂ ਬੀਜੇ ਸੀ ਤੇ ਅਸੀਂ ਚੁਗਣੇ ਆ, ਇਹ ਚੁਗਣੇ ਪੈਣੇ ਆ। ਚੁਗ ਲਓਗੇ ਤਾਂ ਚੰਗੇ ਰਹੋਗੇ। ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਹੈ, ਉਹਨਾਂ ਨੂੰ ਅਸਲ ਬਣਾਈਏ, ਉਹਨਾਂ ਨੂੰ ਅਸਲ ਬਣਾਈਏ, ਖੇਤੀ ਦੇ ਵਿੱਚ ਪਾਈਏ, ਲਾਹੇਵੰਦ ਧੰਦੇ ਦੇ ਵਿੱਚ ਪਾਈਏ ਉਹਨਾਂ ਨੂੰ। ਤੇ ਗੱਲ ਇਹ ਹੈ ਵੀ ਆਪਾਂ ਜਿਹੜਾ ਹੈਗਾ ਖੇਤੀ ਖੁਦ ਕਰੀਏ, ਹੱਥੀਂ ਖੇਤੀ ਕਰੀਏ, ਸਬਜ਼ੀ ਭਾਜੀ ਖੇਤ ਦੀ ਹੋਵੇ, ਨਹਿਰੀ ਪਾਣੀ ਲੱਗਦਾ ਹੋਵੇ, ਉਹ ਖਾਈਏ, ਤੰਦਰੁਸਤ ਰਹੀਏ, ਮੱਝਾਂ ਰੱਖੀਏ, ਠੀਕ ਹੈ ਨਾ? ਅੱਜ ਕੱਲ੍ਹ ਬਣਾਵਟੀ ਦੁੱਧ ਕਿੰਨਾ ਆ ਰਿਹਾ। ਸੋ ਇਹ ਕਿਸੇ ਨੇ ਨਹੀਂ ਰੋਕਣਾ, ਜੇ ਆਪਾਂ ਖੜ੍ਹੇ ਹੋਵਾਂਗੇ, ਆਪਾਂ ਉੱਠਾਂਗੇ ਤਾਂ ਹੀ ਗੱਲ ਬਣਨੀ ਹੈ, ਕਿਸੇ ਨੇ ਨਹੀਂ ਉਹ ਕਰਨਾ। ਸੋ ਉੱਠੋ, ਪਿੰਡ ਪਿੰਡ ਉੱਠੋ, ਹਰ ਇੱਕ ਨੂੰ ਉੱਠਣਾ ਚਾਹੀਦਾ, ਹਰ ਇੱਕ ਆਪਣਾ ਯੋਗਦਾਨ ਪਾਵੇ, ਮੱਝਾਂ ਰੱਖੋ, ਖੇਤੀ ਆਪਣੀ ਹੈ, ਖੇਤੀ ਆਪ ਕਰੀਏ। ਜਿਹੜੇ ਆਪਾਂ ਪੁਰਾਣੇ ਜਿਹੜਾ ਆਪਣਾ ਟੁੱਟ ਚੁੱਕਿਆ ਇੱਕ, ਟੁੱਟ ਚੁੱਕੇ ਆ ਮਜ਼ਦੂਰ ਜਿਹੜੇ ਆਪਣੇ ਨਾਲ, ਉਹਨਾਂ ਨਾਲ ਰਲਾਈਏ, ਇਕੱਠੇ ਰਹੀਏ।
ਤੇ ਬਹੁਤ ਕੁਛ ਹੈ ਹੁਣ ਆਪਣੇ ਸਾਹਮਣੇ, ਬਹੁਤ ਆਪਾਂ ਨੂੰ ਮਿਲਿਆ ਹੈਗਾ। ਗਲਤੀਆਂ ਤੋਂ ਹੀ ਬੰਦਾ ਸਿੱਖਦਾ ਹੈ। ਖੈਰ, ਦੇਰ ਆਏ ਦਰੁਸਤ ਆਏ, ਆਪਾਂ ਘਰ ਵਾਪਸੀ ਕਰੀਏ, ਗੁਰਬਾਣੀ ਦੇ ਨਾਲ ਜੁੜੀਏ, ਮੂਲ ਮੰਤਰ ਦਾ ਪਾਠ ਕਰੀਏ। ਬੱਚਿਆਂ ਨੂੰ ਵੀ ਮੂਲ ਮੰਤਰ ਦਾ ਪਾਠ ਕਰਾਓ। ਮੋਬਾਈਲ ਆ ਜਿਹੜਾ, ਮੋਬਾਈਲ ਤੇ ਜਿਹੜੇ ਜਿੱਥੋਂ ਆਪਾਂ ਨੂੰ ਲੱਗਦਾ ਹੈ ਵੀ ਯਾਰ ਆਪਣਾ ਦਿਮਾਗ ਖਰਾਬ ਹੁੰਦਾ, ਜਿਵੇਂ ਖਬਰ ਹੈ। ਸੋ ਤੁਹਾਡਾ ਅਜ਼ੀਜ਼ ਬਲਵਿੰਦਰ ਸਿੰਘ ਕਾਕਾ, 35 ਅੱਖਰੀ, ਪਬਲਿਕ ਨਿਊਜ਼ 35 ਅੱਖਰੀ। ਸਾਰੇ ਮਾਈ ਭਾਈਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।